ਤਾਕਤ ਉੱਪਰ ਭਰਤੀ ਅੱਜ ਤੁਸੀਂ ਜਮਾ ਕਰਵਾ ਰਹੇ ਹੋ ਰਕੜਾ ਸਾਹਿਬ ਦੀ ਅਗਵਾਈ ਚ ਤੁਹਾਡਾ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ ਇਹ ਹਾਲਾਤ ਕਿਉਂ ਬਣੇ ਜਿਹਦੇ ਤੇ ਵੀ ਸਾਨੂੰ ਜਰੂਰ ਵਿਚਾਰ ਔਰ ਚਰਚਾ ਕਰਨ ਦੀ ਲੋੜ ਹੈ ਕਿ ਜਿਸ ਤਰ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਦਿੱਖ ਸੀ ਜਿਸ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਸੀ ਪਰੰਪਰਾਵਾਂ ਸੀ ਔਰ ਜਿਸ ਤਰ੍ਹਾਂ ਦਾ ਜਥੇਦਾਰ ਸਾਹਿਬਾਨ ਦਾ ਸਾਡਿਆਂ ਦਾ ਜੀਵਨ ਸੀ ਕੁਰਬਾਨੀ ਤਿਆਗ ਔਰ ਸੇਵਾ ਨੂੰ ਸਮਰਪਿਤ ਉਹ ਚੀਜ਼ਾਂ ਅੱਜ ਦੇ ਅਜੋਕੇ ਕਾਲੀ ਦਲ ਚੋਂ ਗਾਇਬ ਹੁੰਦੀਆਂ ਲੋਕਾਂ ਨੂੰ ਨਜ਼ਰ ਆ ਰਹੀਆਂ ਜਿਸ ਕਾਰਨ ਸੰਗਤ ਆ ਜਿਹੜੀ ਉਹ ਆਪਣੀ ਮਾਂ ਪਾਰਟੀ ਤੋਂ ਬੇਮਖ ਹੋ ਰਹੀ ਹੈ ਉਸ ਦੇ ਸੰਦਰਭ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੇ ਮਹਿਸੂਸ ਕੀਤਾ ਕਿ ਸਾਡੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ ਇਸ ਕਰਕੇ ਨਵੀਂ ਲੀਡਰਸ਼ਿਪ ਅੱਜ ਪੰਥ ਔਰ ਪੰਜਾਬ ਨੂੰ ਦੇਣ ਦੀ ਲੋੜ ਹੈ ਉਸ ਦੇ ਤਹਿਤ ਹੁਕਮਨਾਮਾ ਸਾਹਿਬ ਜਾਰੀ ਹੋਏ ਕਮੇਟੀ ਬਣੀ ਨਵੀਂ ਭਰਤੀ ਕਰਕੇ ਇੱਕ ਪੰਥ ਪ੍ਰਵਾਂਤ ਪੰਜਾਬ ਪ੍ਰਵਾਂਤ ਨਵੀਂ ਲੀਡਰਸ਼ਿਪ ਪੰਜਾਬ ਔਰ ਪੰਥ ਨੂੰ ਦੇਣ ਲਈ ਇਹ ਕਮੇਟੀ ਦਾ ਜਿਹੜਾ ਗਠਨ ਕੀਤਾ ਗਿਆ ਸੋ ਉਸ ਦੇ ਤਹਿਤ ਆਪਾਂ ਸਾਰੇ ਉਸ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਹੋਏ ਆਂ ਔਰ ਉਸ ਭਰਤੀ ਪ੍ਰਕਿਰਿਆ ਨੂੰ ਤਰਪੀਟੋ ਕਰਨ ਲਈ ਉਸ ਨੂੰ ਰਿਕਾਫਟਾਂ ਖੜੀਆਂ ਕਰਨ ਲਈ ਬੜੀਆਂ ਸਾਜ਼ਸ਼ਾਂ ਰਚੀਆਂ ਗਈਆਂ ਬੰਦਿਆਂ ਨੂੰ ਆਪਣੇ ਅਕੀਦੇ ਤੋਂ ਹਿਲਾਉਣ ਲਈ ਲਾਲਚ ਦੇਣ ਲਈ ਬੜੀਆਂ ਕੋਸ਼ਿਸ਼ਾਂ ਹੋਈਆਂ ਪਰ ਜਦੋਂ ਗੁਰੂ ਦੀ ਕਲਾ ਵਰਤਦੀ ਹੈ ਉਦੋਂ ਸਾਧ ਸੰਗਤ ਜੀ ਉਹ ਵਰਤਾਰਾ ਸਾਰਾ ਗੁਰੂ ਦੇ ਹੁਕਮ ਅਨਸਾਰ ਵਾਪਰਦਾ ਔਰ ਸਾਰੇ ਕਮੇਟੀ ਮੈਂਬਰ ਵੀ ਖੜੇ ਰਹੇ ਔਰ ਉਹ ਸਾਰੇ ਮਹੰਮ ਵੀ ਕਾਮਯਾਬ ਹੋਈ ਹੈ ਰਾਜ ਸਮੁੱਚਾ ਪੰਜਾਬ ਪੰਥੇ ਮਹਿਸੂਸ ਕਰਦਾ ਹੈ ਕਿ ਅਸਲੀ ਸ਼ਰੋਮਣੇ ਇਕਾਲੀਦਾਲਾ ਜਿਹੜਾ ਇਸ ਭਰਤੀ ਪ੍ਰਕਿਰਿਆ ਵਿੱਚੋਂ ਨਿਕਲ ਕੇ ਆਉਣਾ ਸੋ ਇਸ ਕਰਕੇ ਅੱਜ ਆਪਾਂ ਉਸ ਭਰਤੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਜਾ ਰਹੇ ਹਾਂ ਅੱਜ 30 ਤਾਰੀਖ ਭਰਤੀ ਦੀ ਆਖਰੀ ਤਾਰੀਖ ਹੈ ਔਰ ਅੱਜ ਤੋਂ ਬਾਅਦ ਇਹ ਭਰਤੀ ਪ੍ਰਕਿਰਿਆ ਜਿਹੜੀ ਉਦੈ ਵਿੱਚ ਖਤਮ ਹੋ ਜਾਣੀ ਆ ਔਰ ਉਸ ਤੋਂ ਬਾਅਦ ਆਪਾਂ ਡੈਲੀਗੇਟਾਂ ਦੀ ਚੋਣ ਕਰਕੇ ਔਰ ਆਪਣੀ ਜਥੇਬੰਦੀ ਆ ਜਿਹੜੀ ਉਹਦੀ ਚੋਣ ਕਰਨੀ ਆ ਸੋ ਅਸੀਂ ਤੁਹਾਨੂੰ ਸੰਗਤ ਰੂਪ ਵਿੱਚ ਇੱਕ ਵਿਸ਼ਵਾਸ ਦਿਵਾਉਂਦੇ ਆ ਕਮੇਟੀ ਵੱਲੋਂ ਕਿ ਜਿਸ ਭਾਵਨਾ ਨਾਲ ਜਿਸ ਗੁਰੂ ਨੂੰ ਸਮਰਪਿਤ ਹੋ ਕੇ ਤੁਸੀਂ ਇਸ ਭਾਰਤੀ ਭਰਤੀ ਮਹਿਮ ਵਿੱਚ ਹਿੱਸਾ ਲਿਆ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਆ ਕਿ ਕਮੇਟੀ ਦੇ ਕਿਸੇ ਆਗੂ ਨੂੰ ਕੋਈ ਲਾਲਸਾ ਨਹੀਂ ਹੈ ਕਿ ਉਹਨਾਂ ਨੇ ਕੁਝ ਬਣਨਾ ਅਸੀਂ ਤੁਹਾਨੂੰ ਵਚਨ ਦਿੰਦੇ ਆ ਕਿ ਇੱਕ ਪੰਥ ਪ੍ਰਵਾਂਤ ਸਖਸ਼ੀਅਤ ਆ ਜਿਹੜੀ ਜਿਹੜੀ ਪੰਜਾਬ ਔਰ ਪੰਥ ਨੂੰ ਸਾਰੇ ਹਿੰਦੂ ਸਿੱਖ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਸਮਰੱਥਾ ਹੋਵੇ ਪੰਜਾਬ ਦੀਆਂ ਹੱਕਾਂ ਮੰਵਾਉਣ ਦੀ ਜਿਹਦੇ ਸਮਰੱਥਾ ਹੋਵੇ ਕੁਰਬਾਨੀ ਤਿਆਗ ਔਰ ਸੇਵਾ ਨੂੰ ਸਮਰਪਿਤ ਹੋਵੇ ਉਹ ਪ੍ਰਧਾਨ ਉਹ ਲੀਡਰਸ਼ਿਪ ਆ ਜਿਹੜੀ ਤੁਹਾਨੂੰ ਪੰਜਾਬ ਨੂੰ ਔਰ ਕੌਮ ਨੂੰ ਦਿੱਤੀ ਜਾਊਗੀ ਇਸ ਗੱਲ ਦਾ ਅਸੀਂ ਤੁਹਾਨੂੰ ਪੂਰਾ ਨੂਰ ਵਿੱਚ ਵਿਸ਼ਵਾਸ ਦਵਾਉਂਦੇ ਆ ਦੂਸਰਾ ਤੁਹਾਨੂੰ ਇਹ ਵੀ ਬੇਨਤੀ ਕਰਦੇ ਆ ਕਿ ਜਿਸ ਦਿਨ ਦੀ ਇਹ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਆ ਇਸ ਵਿੱਚ ਹਰ ਜਾਤ ਹਰ ਕੌਮ ਹਰ ਵਰਗ ਦੇ ਲੋਕਾਂ ਨੇ ਹਿੱਸਾ ਪਾਇਆ ਇੱਥੇ ਲੋਕ ਇਸ ਕਿਸਮ ਦਾ ਪ੍ਰਚਾਰ ਕਰਨ ਦਾ ਵੀ ਯਤਨ ਕਰਦੇ ਨੇ ਕਿ ਪਤਾ ਨਹੀਂ ਕੱਲੇ ਸਿੱਖਾਂ ਦੀ ਭਰਤੀ ਹੈ ਜੀ ਵੀਰੋ Hindu ਸਿੱਖਾਂ 'ਚ ਕੋਈ ਫਰਕ ਹੈ ਜਾਂ ਮੁਸਲਮ ਜੋ ਵੀ ਪੰਜਾਬੀ ਇੱਥੇ ਰਹਿੰਦਾ ਕਿਸੇ 'ਚ ਕੋਈ ਫਰਕ ਨਹੀਂ ਹੈ ਜਿਸ ਸੇਕ ਇਤਿਹਾਸ ਆ ਜਿਹੜਾ ਸਾਰਾ ਗੁਰੂ ਇਤਿਹਾਸ ਉਹ ਕੋਈ ਕਿਸੇ ਵਿਸ਼ੇਸ਼ ਵਰਗ ਲਈ ਕੁਰਬਾਨੀਆਂ ਔਰ ਸ਼ਹਾਦਤਾਂ ਨਹੀਂ ਹੋਈਆਂ ਸਾਡੀਆਂ ਸਾਡੀਆਂ ਸ਼ਹਾਦਤਾਂ ਗੁਰੂ ਮਹਾਰਾਜ ਦੀਆਂ ਕੁਰਬਾਨੀਆਂ ਸ਼ਹਾਦਤਾਂ ਸਾਰੀਆਂ ਮਨੁੱਖਤਾ ਲਈ ਹੱਕ ਸੱਚ ਦੀ ਲੜਾਈ ਲਈ ਉਹ ਚਾਹੇ ਜੇ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਤਾਂ ਜੇ ਤਕੇ ਨਾਲ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਸੀ ਤਾਂ ਦਿੱਤੀ ਦਸਵੇਂ ਪਾਤਸ਼ਾਹ ਨੇ ਸਾਰਾ ਸਰਵੰਸ ਵਾਰਿਆ ਉਹ ਵੀ ਦੇਸ਼ ਕੌਮ ਔਰ ਹੱਕ ਔਰ ਸੱਚ ਦੇ ਬਧਿਕੀਆਂ ਦੇ ਖਿਲਾਫ ਸਾਰਾ ਸਰਬੰਸ ਵਾਰਿਆ ਇਸ ਕਰਕੇ ਹਿੰਦੂ ਵੀਰ ਉਦੋਂ ਵੱਧ ਸਹਿਯੋਗ ਸਾਨੂੰ ਦੇ ਰਹੇ ਨੇ ਉਹ ਵੀ ਇਹ ਮਹਿਸੂਸ ਕਰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਨ੍ਹਾਂ ਸਿੱਖਾਂ ਦਾ ਉਹਨਾਂ ਸਾਡਾ ਵੀ ਹੈ ਸਵੇਸ਼ ਕਰਕੇ ਜਿਹੜੇ ਲੋਕ ਇਹਨਾਂ ਇਸ ਕਿਸਮ ਦੇ ਵਕਰੇਵੇਂ ਖੜੇ ਕਰਨ ਦੇ ਯਤਨ ਕਰਦੇ ਨੇ ਉਹਨਾਂ ਦਾ ਵੀ ਸਾਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਕਿ ਸਿੱਖ ਕੌਮ ਨੇ ਹਮੇਸ਼ਾ ਜਦੋਂ ਵੀ ਪੰਜਾਬ ਤੇ ਦੇਸ਼ ਤੇ ਕੋਈ ਆਫਤ ਆਈ ਹੈ ਹਮੇਸ਼ਾ ਡਟ ਕੇ ਪਹਿਰਾ ਦਿੱਤਾ ਚਾਹੇ ਉਹ ਸਰਹੱਦਾਂ ਤੇ ਦਿੱਤਾ ਚਾਹੇ ਦੇਸ਼ ਦੀ ਏਕਤਾ ਅਖੰਡਤਾ ਲਈ ਦਿੱਤਾ ਚਾਹੇ ਕਿਸੇ ਵੀ ਰੂਪ ਵਿੱਚ ਸਾਨੂੰ ਕੁਰਬਾਨੀਆਂ ਕਰਨੀਆਂ ਪਈਆਂ ਅਸੀਂ ਦਿੱਤੀਆਂ ਸਹਰ ਸਮੇਂ ਦਿੱਤੀਆਂ ਰਾਜ ਚਾਹੇ ਉਹ ਮੁਗਲਾਂ ਦੇ ਸੀ ਚਾਹੇ ਅੰਗਰੇਜ਼ਾਂ ਦੇ ਸੀ ਚਾਹੇ ਜੋਕੇ ਸਮੇਂ ਦੀ ਗੱਲ ਹੈ ਇਸ ਕਰਕੇ ਅੱਜ ਅਸੀਂ ਪੰਜਾਬ ਦੇ ਹਰ ਵਰਗ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਸਾਰੇ ਪੰਜਾਬੀ ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਟਕਤੇ ਹੋਈਏ ਜਦੋਂ ਸਹੀ ਧਰਮ ਦੇ ਮਾਰਗ ਤੇ ਇਕੱਠੇ ਹੋ ਕੇ ਤੁਰਾਂਗੇ ਤਾਂ ਜਿਹੜੇ ਰਸਤੇ ਵੀ ਸਹੀ ਨਿਕਲਣਗੇ ਫੈਸਲੇ ਵੀ ਸਹੀ ਹੋਣਗੇ ਔਰ ਸਾਡੇ ਪੰਜਾਬ ਔਰ ਪੰਜਾਬ ਦਾ ਭਲਾ ਵੀ ਹੋਏਗਾ ਇਹ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਔਰ ਇਹ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਸਾਡਾ ਕਿਸੇ ਲੀਡਰਸ਼ਿਪ ਨਾਲ ਕੋਈ ਵਖਰੇਵਾ ਨਹੀਂ ਹੈ ਕੋਈ ਨਿੱਜੀ ਰੰਜਿਸ਼ ਨਹੀਂ ਹੈ ਕਿਸੇ ਦੀ ਮਸਲਾ ਇੱਕ ਵਿਅਕਤੀ ਦਾ ਤੇ ਸ਼੍ਰੀ ਅਕਾਲ ਤਖਸਾਲ ਦਾ ਆ ਕੇ ਖੜਾ ਹੋ ਗਿਆ। ਉਥੇ ਹਰ ਸਿੱਖ ਦਾ ਹਰ ਮੈਂ ਕਹਿੰਦਾ ਵਿਅਕਤੀ ਧਰਮੀ ਵਿਅਕਤੀ ਕਿਸੇ ਵੀ ਧਰਮ ਦਾ ਹੋਵੇ ਉਹਦਾ ਫਰਜ਼ ਹੈ ਕਿ ਉਹ ਧਰਮ ਨਾਲ ਖੜੇ। ਸੋ ਉਥੇ ਸਾਨੂੰ ਸਾਰਿਆਂ ਨੂੰ ਧਰਮ ਵਾਲੇ ਪਾਸੇ ਖੜਨਾ ਚਾਹੀਦਾ ਸੀ ਨਿੱਜੀ ਤੌਰ ਤੇ ਉਹਨਾਂ ਨਾਲ ਕਿਸੇ ਦਾ ਵਖਰੇਵਾ ਨਹੀਂ ਸੀ ਔਰ ਬਹੁਤ ਵਾਰ ਜਾ ਕੇ ਕਿਹਾ ਵੀ ਮੀਟਿੰਗਾਂ 'ਚ ਵੀ ਕਿਹਾ ਕਿ ਸ਼੍ਰੀ ਅਕਾਲ ਤਖਸਾਲੀ ਗੱਲ ਤੋਂ ਕਿਸੇ ਵੀ ਰੂਪ ਵਿੱਚ ਤੁਹਾਨੂੰ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ ਇਹ ਨਾ ਮੰਨੋਗੇ ਤਾਂ ਇਹਨਾਂ ਸੰਗਤ ਨੂੰ ਪਰਵਾਹਨ ਹੋਣਾ ਇਹਨਾਂ ਗੁਰੂ ਨੂੰ ਪਰਵਾਹਨ ਹੋਣਾ ਚਲੋ ਉਹਨਾਂ ਨੇ ਉਹ ਰਾਹ ਚੁਣਿਆ ਉਹਨਾਂ ਨੂੰ ਉਹਨਾਂ ਨੂੰ ਚੰਗਾ ਲੱਗਿਆ ਹੋਊ ਉਹਨਾਂ ਦੀ ਮਰਜ਼ੀ ਆ ਪਰ ਕੌਮ ਨੂੰ ਪੰਥ ਨੂੰ ਪੰਜਾਬ ਨੂੰ ਔਰ ਗੁਰੂ ਨੂੰ ਉਹ ਰਾਹ ਪਾਉਂਦਾ ਨਹੀਂ ਹੈ ਜਿਸ ਕਰਕੇ ਉਹ ਬਰਕਤ ਆ ਜਿਹੜੀ ਉਹਦੇ ਵਿੱਚ ਕਦੇ ਹੋ ਨਹੀਂ ਸਕਦੀ ਸੋ ਅੱਜ ਆਪਾਂ ਸਾਰੇ ਗੁਰੂ ਦੇ ਮਾਰਗ ਤੇ ਤੁਰੇ ਆ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਇਥੇ ਜ਼ਿਕਰ ਹੋਇਆ ਸਾਡੀ ਕਮੇਟੀ ਦਾ ਮੈਂ ਉਹਦੇ ਬਾਰੇ ਵੀ ਗੱਲ ਕਰਨੀ ਚਾਹੁੰਦਾ ਦੋ ਮਿੰਟ ਲਈ ਜਦੋਂ ਸਾਡੀ ਮੇਰੀ ਅਗਵਾਈ ਚ ਕਮੇਟੀ ਬਣੀ ਔਰ ਉਹ ਕਮੇਟੀ ਦਾ ਮਕਸਦ ਕੀ ਸੀ ਕਿ ਸਾਰੇ ਪੰਜਾਬ ਤੁਸੀਂ ਇਕੱਤਰ ਕਰਨਾ ਕਿ ਵਰਕਰ ਆਪਾਂ ਕਿਉਂ ਹਾਰ ਰਹੇ ਆ ਵਰਕਰਾਂ ਤੋਂ ਪੁੱਛਣਾ ਔਰ ਵਰਕਰਾਂ ਦੀ ਭਾਵਨਾ ਸੀ ਕਿ ਲੀਡਰਸ਼ਿਪ ਬਦਲੀ ਜਾਵੇ ਔਰ ਮੈਂ ਛੋਟੀ ਸਾਹਿਬ ਨੇ ਸਵਾਲ ਵੀ ਕੀਤਾ ਸੀ ਮੈਂ ਦੱਸਣਾ ਚਾਹੁੰਨਾ ਸਾਰੀ ਸੰਗਤ ਚ ਕਿ ਅਸੀਂ ਬੇਖੌਫ ਹੋ ਕੇ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਦਲਣੀ ਚਾਹੀਦੀ ਹੈ ਤਬਦੀਲੀ ਹੋਣੀ ਚਾਹੀਦੀ ਹੈ ਉਹਦੇ ਚ ਕਲੈਰਿਟੀ ਨਾਲ ਔਰ ਉਹ ਕੱਲੇ ਹੋਰ ਬੰਦਿਆਂ ਦੇ ਵੀ ਸੀ ਜ਼ਿਕਰ ਲੀਡਰਸ਼ਿਪ ਤੋਂ ਭਾਵ ਆ ਜਿਹੜੇ ਲੀਡਰ ਉਹਨੂੰ ਅਗਵਾਈ ਕਰਦੇ ਸੀ ਸਮੇਤ ਪ੍ਰਧਾਨ ਸਾਰੇ ਪਿਛੇ ਹੱਟਣ ਤਾਂ ਅਕਾਲੀ ਦਲ ਕਾਮਯਾਬ ਹੋ ਸਕਦਾ ਤੇ ਭਾਵਨਾ ਸੀ ਸੰਗਤ ਦੀ ਇਸ ਤੋਂ ਬਿਨਾ ਇਹ ਵੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜੋ ਤੁਸੀਂ ਗਨਾਹ ਕੀਤੇ ਨੇ ਅਸੀਂ ਇਹ ਲਿਖਿਆ ਪਹਿਲੇ ਪੈਰੇ ਕਿ ਜੋ ਸਰਸਾ ਸਾਧ ਨੂੰ ਮਾਫੀ ਦਿੱਤੀ ਗੁਰੂ ਮਹਾਰਾਜ ਦੀ ਬੇਅਦਬੀਆਂ ਹੋਈਆਂ ਤੇ ਸੈਣੀ ਵਰਗੇ ਅਫਸਰ ਤੁਸੀਂ ਡੀਜੀਪੀ ਲਾ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਛੜਕਿਆ ਉਹਦੇ ਲਈ ਉਹਨਾਂ ਗੁਨਾਹਾਂ ਲਈ ਜਾ ਕੇ ਵੀ ਮਾਫੀ ਮੰਗੋ ਮੁੱਖ ਮੰਤਰੀ ਸਾਹਿਬ ਸਮਝਦੇ ਤੇ ਉਸ ਸਮੇਂ ਦੇ ਪ੍ਰਧਾਨ ਦੋਨੋਂ ਜਾ ਕੇ ਮਾਫੀ ਮੰਗਣ ਇਹ ਚੀਜ਼ਾਂ ਵੀ ਅਸੀਂ ਲਿਖੀਆਂ ਇੱਕ ਪਰਿਵਾਰ ਇੱਕ ਟਿਕਟ ਇਹ ਚੀਜ਼ਾਂ ਵੀ ਲਿਖੀਆਂ ਅਸੀਂ ਇਹ ਵੀ ਲਿਖਿਆ ਕੇ ਪ੍ਰਧਾਨ ਦੇ ਜਿਹੜੀ ਟਰਮ ਆ ਉਹ 2 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਬਹੁਤ ਚੀਜ਼ਾਂ ਸੁਧਾਰ ਦੀਆਂ ਲਿਖੀਆਂ ਔਰ ਪੜ ਕੇ ਸੁਣਾਈਆਂ ਗਿਆ ਕੋਰ ਕਮੇਟੀ ਦੀ ਮੀਟਿੰਗ ਚ ਮੈਂ ਪੜੀਆਂ ਰਖੜਾ ਸਾਹਿਬ ਸ਼ਾਇਦ ਉਦੋਂ ਕੋਰ ਕਮੇਟੀ ਦੇ ਮੈਂਬਰ ਸੀਗੇ ਮੀਟਿੰਗ 'ਚ ਹੀ ਸੀਗੇ ਪਰ ਨਹੀਂ ਅਮਲ ਹੋਇਆ ਕਿਸੇ ਗੱਲ ਤੇ ਕੋਈ ਅਮਲ ਨਾ ਕਰਨਾ ਵਰਕਰਾਂ ਦੀਆਂ ਭਾਵਨਾਵਾਂ ਦਾ ਵੀ ਅਮਲ ਨਹੀਂ ਕਰਨਾ ਸੰਗਤ ਦੀਆਂ ਭਾਵਨਾਵਾਂ ਦੀ ਵੀ ਅਸੀਂ ਕੋਈ ਕਦਰ ਨਹੀਂ ਕਰਨੀ ਗੁਰੂ ਦਾ ਹੁਕਮ ਵੀ ਅਸੀਂ ਮੰਨਣਾ ਨਹੀਂ ਫੇਰ ਵੀ ਅਸੀਂ ਕਹੀ ਜਾਈ ਅਸੀਂ ਪੰਥਕਾ ਤੇ ਲੋਕ ਸਾਡੇ ਨਾਲ ਤੁਰਨ ਵੀਰੇ ਸੰਭਵ ਨਹੀਂ ਹੋ ਸਕਦਾ ਸਾਧ ਸੰਗਤ ਜੀ ਇਸ ਕਰਕੇ ਸਮੁੱਚੀ ਲੀਡਰਸ਼ਿਪ ਵੀ ਪਿੱਛੇ ਹਟੀ ਆ ਔਰ ਕੌਮ ਵੀ ਪਿੱਛੇ ਹਟੀ ਆ ਅਰੋਜਿਕ ਮੌਕਾ ਆਇਆ ਕੌਮ ਕੋਲੇ ਕਿ ਅਸੀਂ ਇੱਕ ਨਵਾਂ ਪਲੇਟਫਾਰਮ ਖੜਾ ਕਰੀਏ ਪੰਜਾਬ ਔਰ ਪੰਥ ਲਈ ਸਾਡੀਆਂ ਹੱਕੀ ਮੰਗਾਂ ਲਈ ਇੱਕ ਐਸਾ ਪਲੇਟਫਾਰਮ ਜਿਹੜਾ ਨੇਕੀ ਅਤੇ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਕਰੇ ਉਹਦਾ ਕੋਈ ਸਵਾਰਥ ਨਾ ਹੋਵੇ ਕਾਹੇ ਪੰਜਾਬ ਦਾ ਔਰ ਪੰਥ ਦਾ ਭਲਾ ਹੋ ਸਕਦਾ ਆ ਜਿਹੜੀ ਸਰਕਾਰ ਤੁਸੀਂ ਆ ਬਣਾਈ ਐ ਅੱਜ ਇਹ ਸਰਕਾਰ ਨੂੰ ਕੌਣ ਚਲਾ ਰਿਹਾ ਬੜੇ ਚਾਹ ਨਾਲ ਚਾਹ ਨਾ ਬਣਾਈ ਚਾਹ ਨਰਾਸ਼ਤਾ ਚੋਂ ਬਣਾਈ ਨਰਾਸ਼ਤਾ ਇਸ ਗੱਲ ਦੀ ਸੀ ਕਿ ਦੋਨੋਂ ਪਾਰਟੀਆਂ ਤੋਂ ਲੋਕ ਦੁਖੀ ਸੀ ਔਰ ਬਦਲਾਅ ਦਾ ਚਾਹ ਵੀ ਸੀ ਔਰ ਨਿਕਲਿਆ ਕੀ ਉਹਦੇ ਚੋਂ ਅੱਜ ਵੀ ਰੋ ਬੇਨਤੀ ਤੁਹਾਨੂੰ ਕਰਨਾ ਚਾਹੁੰਦੇ ਆ ਹਰ ਅਦਾਰਾ ਪੰਜਾਬ ਦਾ ਦਿੱਲੀ ਯੂਪੀ ਤੇ ਬਿਹਾਰ ਦੇ ਲੋਕ ਚਲਾ ਰਹੇ ਨੇ ਹਰ ਧਾਰਾ ਇੱਕ ਨਹੀਂ ਹਰ ਧਾਰਾ ਔਰ ਇੱਥੋਂ ਤੱਕ ਆ ਕਿ ਵੱਡੇ ਤੋਂ ਵੱਡਾ ਜੇ ਕੋਈ ਇਹਨਾਂ ਦਾ ਹੁਕਮਰਾਨ ਕੋਈ ਟੈਲੀਫੋਨ ਕਰਦਾ ਹੈ ਨਾ ਤਾਂ ਦਿੱਲੀ ਵਾਲਿਆਂ ਨੂੰ ਜਦ ਹੀ ਪਤਾ ਲੱਗ ਜਾਂਦਾ ਵੀ ਇਹ ਤਾਂ ਪੈਸਿਆਂ ਵਾਲਾ ਕੰਮ ਸੀ ਤੁਸੀਂ ਟੈਲੀਫੋਨ ਕਿਵੇਂ ਕਰਤਾ ਇਹਦੇ ਇਹ ਹਾਲਾਤ ਨੇ ਅੱਜ ਪੰਜਾਬ ਦੇ ਪਰ ਮੈਨੂੰ ਇੱਕ ਸਾਡੇ ਮੇਰੇ ਹਲਕੇ ਦਾ ਸਰਪੰਚ ਦੱਸ ਰਿਹਾ ਸੀ ਪਰਸੋਂ ਸ਼ਾਇਦ ਤੁਹਾਡੇ ਵੀ ਕਿਸੇ ਨੂੰ ਆਇਆ ਆਇਆ ਹੋਣ ਕਹਿੰਦਾ ਜੀ ਚੰਡੀਗੜ੍ਹੋਂ ਫੋਨ ਆਇਆ ਹਿੰਦੀ ਚ ਬੰਦਾ ਬੋਲਦਾ ਸੀ ਤੇ ਉਹ ਕਹਿ ਰਿਹਾ ਸੀ ਵੀ ਤੁਹਾਡੇ ਘਰਾਂ ਤੇ ਨੇਮ ਪਲੇਟਾਂ ਲਵਾਉਣੀਆਂ ਨੇ 15-1500 ਰੁਪਏ ਜਮ੍ਹਾਂ ਕਰਾਓ ਤੁਹਾਡੇ ਵੀ ਆ ਜੀ ਐ ਆ ਦੱਸ ਰਹੇ ਨੇ ਕਹਿੰਦੇ ਸਾਡੇ ਵੀ ਆ 1500 ਰੁਪਿਆ 13-14000 ਪਿੰਡਾਂ ਪੰਜਾਬ ਦਾ ਉਹਨੂੰ 1500 ਨਾਲ ਗੁਣਾ ਕਰ ਲਓ ਉਹ ਕਿੰਨੇ ਪੈਸੇ ਬਣਨਗੇ ਨੇਮ ਪਲੇਟ 100 ਰੁਪਏ ਚ ਲੱਗ ਜਾਂਦੀ ਆ ਜਿੱਥੇ ਮਰਜ਼ੀ ਬੰਦਾ 200 ਚ ਲਵਾ ਲੂਗਾ ਉਹ ਸਾਰਾ ਮਤਲਬ ਨਿੱਕੀਆਂ ਨਿੱਕੀਆਂ ਗੱਲਾਂ ਤੱਕ ਵੀ ਪੰਜਾਬ ਨੂੰ ਲੁੱਟਿਆ ਜਾ ਰਿਹਾ ਉਹ ਕਿਸੇ ਕੰਪਨੀ ਨੂੰ ਠੇਕੇ ਦਿੱਤੇ ਹੋਏ ਨੇ ਫਿਰ ਉਹ ਚੋ 2-3 ਸੌ ਉਹਨਾਂ ਨੂੰ ਦੇ ਦੇਣਗੇ 1000 ਆਪ ਦੀ ਜੇਬ ਵਿੱਚ ਪਾ ਲੈਣਗੇ ਇਸ ਤਰ੍ਹਾਂ ਦਾ ਪੰਜਾਬ ਦਾ ਹਾਲਾਤ ਬਣਾ ਤਾ ਸੋ ਇਸ ਕਰਕੇ ਵੀਰਵਾਜ ਸੋਚਣ ਔਰ ਵਿਚਾਰਨ ਦੀ ਲੋੜ ਹੈ ਕਿ ਪੰਜਾਬ ਨੂੰ ਤੁਸੀਂ ਪੰਜਾਬੀਆਂ ਦੇ ਹੱਥਾਂ 'ਚ ਰੱਖਣਾ ਕਿ ਉਹਨਾਂ ਲੋਕਾਂ ਨੂੰ ਦੇਣਾ ਜਿਹੜੇ ਪੰਜਾਬ ਨੂੰ ਲੁੱਟ ਕੇ ਸਾਰਾ ਪੈਸਾ ਪੰਜਾਬ ਦਾ ਦਿੱਲੀ ਜਾਂ ਹੋਰ ਥਾਂ ਤੇ ਜਾ ਰਿਹਾ ਇਹ ਪੰਜਾਬ ਦਾ ਅੱਜ ਦਾ ਦਖਾਂਤ ਹੈ ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਤੁਹਾਡਾ ਸੰਗਤ ਦਾ ਲੋਕਾਂ ਦਾ ਕਸੂਰ ਨਹੀਂ ਹੈ ਲੋਕਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਕਰਕੇ ਸਾਨੂੰ ਪਿੱਛੇ ਸਿੱਟਿਆ ਆ ਰਾਜਾ ਸੀ ਇੱਕ ਨਵੀਂ ਲੀਡਰਸ਼ਿਪ ਨਵੇਂ ਰੂਪ ਵਿੱਚ ਨਵੇਂ ਏਜੰਡੇ ਨਾਲ ਨਵੀਆਂ ਨੀਤੀਆਂ ਨਾਲ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ ਪਰ ਗੁਰੂ ਮਹਾਰਾਜ ਦੀ ਕਿਰਪਾ ਕਰਨ ਕਿ ਉਹ ਲੀਡਰਸ਼ਿਪ ਤੁਹਾਡੇ ਭਾਵਨਾਵਾਂ ਦੀ ਹਾਨੀ ਹੋਵੇ ਤੁਹਾਡੇ ਪੰਜਾਬ ਔਰ ਪੰਥ ਦੀਆਂ ਜੋ ਮੁਸ਼ਕਲਾਂ ਨੇ ਜੋ ਦਰਦ ਨੇ ਉਹਨੂੰ ਬੰਡਾਉਣ ਦੇ ਸਮਰੱਥ ਹੋਵੇ ਔਰ ਤੁਹਾਡੇ ਮਸਲਿਆਂ ਦਾ ਹੱਲ ਕਰਨ ਦੇ ਸਮਰੱਥ ਹੋਵੇ ਇਸ ਭਾਵਨਾ ਨਾਲ ਅਸੀਂ ਸਾਰੇ ਕੰਮ ਕਰਾਂਗੇ ਔਰ ਤੁਸੀਂ ਦੇਖੋਗੇ ਕਿ ਮਹੀਨੇ ਡੇਢ ਮਹੀਨੇ ਦੇ ਅੰਦਰ ਅੰਦਰ ਸਾਰੀ ਜਥੇਬੰਦੀ ਦਾ ਢਾਂਚਾ ਤੈ ਹੋ ਜਾਊਗਾ ਔਰ ਤੁਸੀਂ ਮਾਣ ਕਰੋਗੇ ਕਿ ਜਿਹੜੀ ਡਿਊਟੀ ਪੰਜ ਮੈਂਬਰੀ ਕਮੇਟੀ ਦੀ ਲਈ ਗਈ ਸੀ ਸ਼੍ਰੀ ਹਰਖਾਲਤਾਖਬ ਤੋਂ ਉਹਨਾਂ ਨੇ ਆਪਦਾ ਫਰਜ਼ ਆ ਜਿਹੜਾ ਸਹੀ ਢੰਗ ਨਾਲ ਨਿਭਾ ਕੇ ਇੱਕ ਸਹੀ ਲੀਡਰਸ਼ਿਪ ਪੰਥਰ ਪੰਜਾਬ ਨੂੰ ਦਿੱਤੀ ਐ ਇਸ ਗੱਲ ਦਾ ਤੁਹਾਨੂੰ